ਤੜਕੇ ਬਿਨ
ਸਾਗ ਨਹੀਂ ਹੁੰਦਾ,
ਠੰਡ ਦੇ ਬਿਨ
ਬਾਗ ਨਹੀਂ ਹੁੰਦਾ,
ਗੰਨੇ ਬਿਨ
ਆਗ ਨਹੀਂ ਹੁੰਦਾ, ਯਾਰਾਂ ਦੇ।
ਸੱਚੇ ਬੋਲ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ ਵੱਡਿਆਂ
ਸਰਦਾਰਾਂ ਦੇ।
ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਮੂੰਹ ਤੇ ਜੋ
ਜੀ ਜੀ ਕਰਦਾ।
ਸਾਡੇ ਸਤਿਕਾਰਯੋਗ ਵੀਰ ਸਤਪਾਲ ਸਿੰਘ ਜੀ, ਜੀ ਆਇਆਂ ਭਾਜੀ, ਪੰਜਾਬ ਪੁਲਿਸ ਤੋਂ। ਨਾਲ ਵਾਲੇ ਵੀਰ, ਤੁਹਾਡੀ ਮੇਰੇ ਤੋਂ ਨੰਬਰ ਪਲੇਟ ਪੜ੍ਹ ਨਹੀਂ ਹੋ ਰਹੀ। ਇੱਧਰ ਭਾਜੀ ਹੋਰੀ ਬੈਠੇ, ਭਾਜੀ ਲਾ ਦਾਂ ਅੱਖਾਂ ਦਾ ਜ਼ੋਰ? ਉਹ ਛੋਟੇ ਅੱਖਰਾਂ 'ਚ ਹੈ, ਸੌਰੀ। ਉਹ ਵੀਰ ਦਾ ਹਰਪਾਲ ਸਿੰਘ, ਇਦਾਂ ਹੀ ਆ ਬ੍ਰਦਰ? Thank you. ਜੀ ਆਇਆਂ ਨੂੰ ਮੇਰੇ ਸਾਰੇ ਭਰਾਵਾਂ ਨੂੰ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਮੂੰਹ ਤੇ ਜੋ
ਜੀ ਜੀ ਕਰਦਾ, ਚੁਗਲੀਆਂ ਕਰਦਾ,
ਪਿੱਠ ਪਿੱਛੇ ਉਸੇ ਤੋਂ ਰੱਖ ਲਓ ਪਰਦਾ। ਘਰ ਦੀ ਲੜਾਈ ਦਾ ਜਿੱਥੇ ਨਾ ਇੱਜ਼ਤ ਹੋਵੇ ਉੱਥੇ ਨਹੀਂ ਜਾਈਦਾ, ਜਿੱਥੇ ਨਾ ਇੱਜ਼ਤ ਹੋਵੇ। ਸੌਂਦੀ ਨਾ ਟੌਰ ਸ਼ੁਕੀਨੀ ਪੇਕੇ ਮੁਟਿਆਰਾਂ ਨੂੰ, ਦਿਸਦੇ ਨਾ ਰਿਸ਼ਤੇ ਨਾਤੇ। ਵੀਰ ਨੇ ਬਾਂਹ ਤੇ ਰਿਆੜ ਲਿਖਿਆ, ਮੋਹਰੇ ਨਾਂ ਕੀ ਮੇਰੇ ਭਰਾ ਦਾ? ਸੁਖਚੈਨ। ਹਾਂ, ਤੇਰੇ ਵੀਰੇ ਪੈਸੇ ਪੂਰੇ ਹੋ ਗਏ, ਹੁਣ ਮੈਨੂੰ ਸ਼ਾਂਤੀ ਆਈ। Thank you Sukhchain Riar ਵੀਰਾ। ਸੌਂਦੀ ਨਾ ਟੌਰ ਸ਼ੁਕੀਨੀ
ਪੇਕੇ ਮੁਟਿਆਰਾਂ ਨੂੰ,
ਦਿਸਦੇ ਨੀ ਰਿਸ਼ਤੇ ਨਾਤੇ, ਚੱਲਦੇ ਹਥਿਆਰਾਂ ਨੂੰ। ਇਹ ਵੀ ਪੰਜਾਬ 'ਚ ਬਹੁਤ ਨੁਕਸਾਨ ਹੋਇਆ, ਦਾਰੂ ਪੀ ਕੇ ਡੀਜੇ ਤੇ ਤਾੜ ਤਾੜ ਤਾੜ, ਪਤਾ ਨਹੀਂ ਕਿੰਨੇ ਕੁ ਦੀਆਂ ਜਾਨਾਂ ਗਈਆਂ। ਹੁਣ ਮਾੜਾ ਜਿਹਾ ਕੰਮ ਕੰਟਰੋਲ 'ਚ ਹੋਇਆ। ਮੈਨੂੰ ਇੱਕ ਵਾਰ ਅੰਮ੍ਰਿਤਸਰ ਦੀ ਗੱਲ ਯਾਦ ਹੈ, ਉਹ ਆ ਕੇ ਬਾਈ ਮੂਹਰੇ ਫਾਇਰ ਕਰੇ ਤੇ ਮੈਂ ਕਹਿ ਬੈਠਾ, ਬਾਈ ਜੀ ਵੀ ਪ੍ਰੋਗਰਾਮ ਇਦਾਂ ਨਾ ਕਰੋ ਬੰਦ। ਉਹ ਘਰ ਵਾਲਿਆਂ ਦਾ ਜੀਜਾ ਸੀ, ਉਹ ਕਹਿੰਦਾ ਮੇਰੀ ਨਾਲੇ ਇਹਨੂੰ ਪੈਸੇ ਦਿੱਤੇ, ਮੇਰੀ ਬੇਇੱਜ਼ਤੀ ਕਰੇ। ਉਹ ਜਰਾ ਕੁ ਬਾਅਦ ਆਇਆ ਕਰੇ, ਚਾਰ ਫਾਇਰ ਕਰ ਜਾਏ, ਠਾ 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 ਠਾ। ਤਬਲੇ ਵਾਲਾ ਕਹਿੰਦਾ ਵੀ ਮੇਰੇ ਤਾਂ ਨਿਆਣੇ ਛੋਟੇ ਛੋਟੇ, ਮੇਰਾ ਔਖਾ ਹੈ, ਮੈਂ ਪਿੱਛੇ ਚੱਲਿਆ। ਮੈਂ ਕਿਹਾ ਪਤੰਦਰਾ, ਜੇ ਉਹਨਾਂ ਨੇ ਨਹੀਂ ਵੀ ਗੋਲੀਆਂ ਮਾਰਨੀਆਂ ਤਾਂ ਵੀ ਮਾਰਨਗੇ, ਵੀ ਹੁਣ ਪ੍ਰੋਗਰਾਮ ਛੱਡ। ਮੈਂ ਕਿਹਾ ਇਹ ਅੰਮ੍ਰਿਤਸਰ ਹੈ।
ਸੌਂਦੀ ਨਾ ਟੌਰ ਸ਼ੁਕੀਨੀ ਪੇਕੇ ਮੁਟਿਆਰਾਂ ਨੂੰ, ਦਿਸਦੇ ਨੀ ਰਿਸ਼ਤੇ ਨਾਤੇ ਚੱਲਦੇ ਹਥਿਆਰਾਂ ਨੂੰ। ਠੰਡੇ ਪਾਣੀ ਨਾਲ ਨੀ ਗੁੱਝਦਾ। ਆ ਬਈ, ਲਾਹ ਲੈ ਤੌਲੀਆ। ਠੰਡੇ ਪਾਣੀ ਨਾਲ ਨੀ ਗੁੱਝਦਾ ਆਟਾ ਜੋ ਮੱਕੀ ਦਾ। ਲਹਿੰਦਾ ਸਿਰ ਬੇਸ਼ੱਕ ਲੈ ਜਾਏ, ਲਹਿੰਦਾ ਸਿਰ ਬੇਸ਼ੱਕ ਲੈ ਜਾਏ ਬਾਪੂ, ਥੁੱਕ ਕੇ ਨਹੀਂ ਚੱਟੀ।
ਲਹਿੰਦਾ ਸਿਰ ਬੇਸ਼ੱਕ ਲੈ ਜਾਏ,
ਥੁੱਕ ਕੇ ਨਹੀਂ ਚੱਟੀ ਦਾ।
ਬੇਸ਼ੱਕ ਲੈ ਜਾਏ ਹੋ।
ਰਾਹ ਵਿੱਚ ਨਾ ਲਾਈਏ ਡਿੱਕਾ,
ਰਸਤੇ ਹੁੰਦੇ ਲੰਘਣ ਨੂੰ,
ਮੂੰਹ ਤੋਂ ਨਾ ਮਾੜਾ ਬੋਲੋ,
ਦਰ ਤੇ ਆਏ ਮੰਗਣ ਨੂੰ, ਘਰ ਵਿੱਚ ਜਾ ਕੇ।
ਸਹੁਰਿਆਂ ਦੇ 23 ਸਾਲ ਦਾ ਹੋ ਗਿਆ ਵੀਰ, 22 ਦਾ, 17 ਸਾਲ ਦਾ। ਉਹ ਹੱਥ ਮਿਲਾਓ, ਸ਼ਾਬਾਸ਼, ਤੇਰੀ ਜਵਾਨੀ ਠਾਠਾਂ ਮਾਰ ਰਹੀ। 17 ਸਾਲ, ਤੇਰਾ 24 ਸਾਲ ਦੇ ਤੇ ਵਿਆਹ ਹੋ ਜਾਣਾ, ਆਹ ਗੱਲ ਯਾਦ ਰੱਖਣੀ। ਤੇ ਪੰਮਾ ਸਟੇਜ ਤੇ ਕਹਿ ਕੇ ਗਿਆ ਸੀ, ਠੀਕ ਹੈ? ਸਹੁਰਿਆਂ ਦੇ ਘਰ ਵਿੱਚ ਜਾ ਕੇ ਭਾਂਡਾ ਨਹੀਂ ਚੱਟੀ ਦਾ, ਲਹਿੰਦਾ ਸਿਰ ਬੇਸ਼ੱਕ ਲੈ ਜੇ,
ਥੁੱਕ ਕੇ ਨਹੀਂ ਚੱਟੀ ਦਾ।
ਲਹਿੰਦਾ ਸਿਰ ਬੇਸ਼ੱਕ ਲੈ ਜੇ,
ਚੱਟੀ ਦਾ।
ਲਹਿੰਦਾ ਸਿਰ ਬੇਸ਼ੱਕ ਲੈ ਜੇ।